ਸ਼ਾਂਤਮਈ ਅੰਦੋਲਨ ਕਰਨ ਵਾਲੇ ਲੋਕ ਆਂਗੇ। ਅਸੀਂ ਭੜਕਣ ਵਾਲੇ ਨਹੀਂ, ਅਸੀਂ ਘਬਰਾਉਣ ਵਾਲੇ ਨਹੀਂ। ਪਿੱਛੇ ਵੀ ਸਰਕਾਰ ਨੇ ਸਾਡੇ ਤੇ ਜਿਹੜੇ ਅਟੈਕ ਲਾਏ ਨੇਗੇ, ਕੋਈ ਕਸਰ ਨਹੀਂ ਛੱਡੀ। ਅੱਜ ਉਹ ਸਰਕਾਰ ਸਾਡੇ ਆਉਣ ਜਾਣ ਵਾਲੇ ਜਨਤਾ ਦਾ ਰਸਤਾ ਜਿਹੜਾ ਪਿੱਲਰਾਂ ਨਾਲ ਔਰ ਸਰੀਆਂ ਨਾਲ ਇਹੋ ਜਿਹੇ ਹੱਥ ਕੰਡੇ ਵਰਤ ਰਹੀ ਹੈ ਜਿਹੜੇ ਕਿਤੇ ਮੇਰੇ ਖਿਆਲ ਨਹੀਂ ਵਰਤੇ ਹੋਣੇ। ਸਿੱਖ ਇਤਿਹਾਸ ਦੇ ਵਿੱਚ, ਸਿੱਖ ਧਰਮ ਦੇ ਵਿੱਚ ਅਸੀਂ ਸੀਸ ਕਟਾ ਸਕਦੇ ਹਾਂ ਤੇ ਅਸੀਂ ਉਹਨਾਂ ਦੇ ਵਾਰਸ ਹਾਂ। ਅੱਜ ਵੀ ਜੇਕਰ ਸਰਕਾਰ ਚਾਹੂਗੀ ਤਾਂ ਅਸੀਂ ਮੌਤ ਗਲੇ ਲਾ ਸਕਦੇ ਹਾਂ। ਅਸੀਂ ਆਪਣੀ ਜਿਹੜੀ ਸਰਕਾਰ ਨੇ ਬਿਨਾਂ ਕਿਸੇ ਗੱਲ ਦੇ, ਬਿਨਾਂ ਕਿਸੇ ਕਾਰਨ ਕਰੋੜਾਂ ਰੁਪਇਆ ਰੋਡਾਂ ਦੇ ਉੱਤੇ ਸਾਡੇ ਕਿਸਾਨ ਨੂੰ ਸਿਰਫ ਰੋਕਣ ਦੀ ਖਾਤਰ ਕਰੋੜਾਂ ਰੁਪਇਆ ਬਰਬਾਦ ਕਰਤਾ। ਜੋ ਸਾਜੋ ਸਮਾਨ ਰਸੋਈ ਦਾ ਜਿਹੜਾ ਸਾਡੇ ਇੱਕ ਘਰ ਦੇ ਵਿੱਚ ਔਰਤ ਨੂੰ ਚਾਹੀਦਾ, ਉਹ ਸਾਰਾ ਰਸੋਈ ਦਾ ਸਮਾਨ ਸਾਡੇ ਪਿੰਡ ਦੇ ਵਿੱਚੋਂ ਸਾਡੇ ਕਿਸਾਨ ਭਰਾਵਾਂ ਨੇ ਸਾਨੂੰ ਇਕੱਠਾ ਕਰਕੇ ਦਿੱਤਾ ਸੀ। ਸਰਕਾਰ ਨੇ ਸਾਡੇ ਰੋਡ ਪੱਟੇ, ਖੱਡੇ ਪੱਟੇ, ਸਰਕਾਰ ਨੇ ਕਿਹੜੀ ਕਿਹੜੀ ਚੀਜ਼ ਨਹੀਂ ਕਰੀ, ਅੱਜ ਵੀ ਉਹ ਕੀਤੀ ਹੋਈ ਹੈ। ਹਰਿਆਣੇ ਦੇ ਵਿੱਚ ਇੱਥੋਂ ਤੱਕ ਹੈ ਕਿ ਸਾਡੇ ਜਿਹੜੇ ਤੇਲ ਪੰਪ ਵਾਲਿਆਂ ਨੂੰ ਰੋਕਿਆ ਹੋਇਆ ਹੈ, ਪੰਚਾਇਤਾਂ ਨੂੰ ਮੈਸੇਜ ਦਿੱਤਾ ਹੋਇਆ ਹੈ ਔਰ ਘਰ ਘਰ ਜਾ ਕੇ ਕਹਿ ਰਿਹਾ ਕਿ ਤੁਸੀਂ ਅੰਦੋਲਨ ਦੇ ਵਿੱਚ ਨਹੀਂ ਜਾਣਾ। ਜਿਹੜੀਆਂ ਮੰਗਾਂ ਅਸੀਂ ਨਵੀਆਂ ਐਡ ਕੀਤੀਆਂ, ਉਹਨਾਂ ਨੂੰ ਮੰਨਿਆ ਜਾਂਦਾ ਹੈ ਤਾਂ ਅਸੀਂ ਵਾਪਸੀ ਹੈ ਜਿਹੜੀ ਜੇਤੂ ਰੈਲੀ ਕਰਕੇ ਨਿਕਲਾਂਗੇ।
ਤਾਂ ਕਿਸਾਨ ਅੰਦੋਲਨ ਦੇ ਵਾਂਗ ਕਿਸਾਨ ਫਿਰ ਸੜਕਾਂ ਤੇ ਆ ਚੁੱਕੇ ਨੇ ਤੇ ਦਿੱਲੀ ਕੂਚ ਦਾ ਜਿਹੜਾ ਐਲਾਨ ਕੀਤਾ ਗਿਆ ਕਿਸਾਨਾਂ ਦੇ ਵੱਲੋਂ। ਤਾਂ ਦੇਖ ਸਕਦੇ ਹੋ ਤੁਸੀਂ ਸੰਗਰੂਰ ਦੇ ਵਿੱਚ ਆ ਅਸੀਂ, ਸੰਗਰੂਰ ਦੇ ਮਹਿਲਾ ਚੌਂਕ ਦੇ ਵਿੱਚ ਤਕਰੀਬਨ 500 ਤੋਂ ਉੱਪਰ ਟਰਾਲੀਆਂ ਨੇ ਜਿਹੜੀਆਂ ਕਿਸਾਨਾਂ ਦੀਆਂ, ਟਰੈਕਟਰ ਟਰਾਲੀਆਂ ਉਹ ਆ ਚੁੱਕੀਆਂ ਨੇ ਤੇ ਕਿਸਾਨ ਆਪਣੀਆਂ ਟਰਾਲੀਆਂ ਦੇ ਵਿੱਚ ਖਾਣ ਪੀਣ ਦੀ ਸਾਰੀ ਸਮੱਗਰੀ, ਕਹਿੰਦੇ ਜਿੰਨਾ ਸਮਾਂ ਵੀ ਸਾਨੂੰ ਲੱਗੂਗਾ ਅਸੀਂ ਓਨਾ ਸਮਾਂ ਹੀ ਉੱਥੇ ਰਵਾਂਗੇ ਤੇ ਸਾਰੀ ਸਮੱਗਰੀ ਖਾਣ ਪੀਣ ਦੀ ਸਭ ਕੁਝ, ਸਾਰੀਆਂ ਸਹੂਲਤਾਂ ਦਿੱਲੀ ਨੂੰ ਲੈ ਕੇ ਚੱਲੇ ਨੇ। ਹੱਥਾਂ ਦੇ ਵਿੱਚ ਕਿਸਾਨੀ ਦੇ ਝੰਡੇ ਨੇ, ਕੇਸਰੀ ਨਿਸ਼ਾਨ ਸਾਹਿਬ ਨੇ। ਤਾਂ ਦੇਖ ਸਕਦੇ ਹੋ ਤੁਸੀਂ ਸੰਗਰੂਰ ਦੇ ਮਹਿਲਾ ਚੌਂਕ ਦੇ ਵਿੱਚ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ। BKU ਏਕਤਾ ਸਿੱਧੂਪੁਰ ਦੇ ਜਿਹੜੇ ਵਰਕਰ ਨੇ ਉਹ ਬਹੁਤੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ। ਤਾਂ ਬਜ਼ੁਰਗ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜਾ ਪਲਾਨ ਆ ਉਹ ਰਹਿਣ ਵਾਲਾ ਕੱਲ੍ਹ ਦਾ, ਕਿਸ ਤਰੀਕੇ ਦੇ ਨਾਲ ਅੱਗੇ ਵਧਣਗੇ। ਤਾਂ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕਿਸਾਨ ਅੰਦੋਲਨ ਮੁੱਕਿਆ, ਉਸ ਤੋਂ ਬਾਅਦ ਇੱਕ ਫਿਰ ਅੰਦੋਲਨ ਵਿੱਢਣਾ ਪੈ ਰਿਹਾ, ਕਾਰਨ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਸਾਡੇ ਤੁਹਾਡੇ ਇਸ ਮਾਧਿਅਮ ਰਾਹੀਂ ਸਾਨੂੰ ਦੇਖਣ ਵਾਲੇ ਨੇ, ਸਾਰਿਆਂ ਨੂੰ ਪਹਿਲਾਂ ਤਾਂ ਸਾਡੇ ਵੱਲੋਂ ਫਤਿਹ ਹੈ। ਸੋ ਦੂਸਰਾ ਕਿ ਜਦੋਂ ਆਪਾਂ ਪਹਿਲਾਂ ਇੱਥੇ ਅੰਦੋਲਨ ਸ਼ੁਰੂ ਕਰਿਆ ਸੀ, ਇਸੇ ਦਾਣਾ ਮੰਡੀ ਦੇ ਵਿੱਚੋਂ ਚੱਲੇ ਸੀ।
ਸੋ ਇੱਕ ਇਤਿਹਾਸ ਹੈ ਕਿ ਸਿੱਖ ਕੌਮ ਦਾ, ਕਿ ਸਿੱਖ ਕੌਮ ਨੇ ਜਿਹੜਾ ਭਾਵੇਂ ਉਹ ਕਿਸੇ ਵੀ ਸਮੇਂ ਦੇ ਵਿੱਚ ਜਦੋਂ ਜ਼ਬਰ ਹੋਇਆ ਤਾਂ ਉਹਨਾਂ ਨੇ ਜ਼ਬਰ ਦਾ ਮੁਕਾਬਲਾ ਕੀਤਾ ਤੇ ਜਿੱਤ ਪ੍ਰਾਪਤ ਕੀਤੀ ਹੈ, ਭਾਵੇਂ ਉਹ ਚਾਂਦਣੀ ਚੌਂਕ ਦੀ ਘਟਨਾ ਹੋਵੇ ਤੇ ਭਾਵੇਂ ਹੋਰ ਹੋਵੇ। ਸੋ ਅੱਜ ਵੀ ਜੇ ਆਪਾਂ ਗੱਲ ਕਰੀਏ ਤਾਂ ਅੱਜ ਸਾਡੀ ਕੇਂਦਰ ਦੀ ਸਰਕਾਰ ਸਾਡੇ ਆਮ ਲੋਕਾਂ ਦੇ ਉੱਤੇ ਜ਼ਬਰ ਕਰ ਰਹੀ ਹੈ। ਜ਼ਬਰ ਵੀ ਇਹੋ ਜਿਹਾ ਕਰ ਰਹੀ ਹੈ ਜਿਹੜਾ ਅਣਮਨੁੱਖੀ। ਅੱਜ ਦੇਖੋ ਕਿੰਨੇ ਰੋਡ ਹੈ ਜਿਹੜੇ ਰੋਡ ਬਣਾਏ ਨੇਗੇ ਸਰਕਾਰ ਨੇ ਜਨਤਾ ਦੇ ਆਉਣ ਜਾਣ ਲਈ। ਅੱਜ ਉਹ ਸਰਕਾਰ ਸਾਡੇ ਆਉਣ ਜਾਣ ਵਾਲੇ ਜਨਤਾ ਦਾ ਰਸਤਾ ਜਿਹੜਾ ਪਿੱਲਰਾਂ ਨਾਲ ਔਰ ਸਰੀਆਂ ਨਾਲ ਇਹੋ ਜਿਹੇ ਹੱਥ ਕੰਡੇ ਵਰਤ ਰਹੀ ਹੈ ਜਿਹੜੇ ਕਿਤੇ ਮੇਰੇ ਖਿਆਲ ਨਹੀਂ ਵਰਤੇ ਹੋਣੇ। ਇਹ ਪਹਿਲੀ ਮਿਸਾਲ ਹੈ। ਸੋ ਇਸ ਕਰਕੇ ਅਸੀਂ ਜੇਕਰ ਉਹ ਹੱਥ ਕੰਡੇ ਇਸ ਗੱਲ ਦੇ ਵਰਤ ਰਹੀ ਹੈ ਤਾਂ ਸਾਡਾ ਤੁਸੀਂ ਦੇਖ ਰਹੇ ਹੋ ਕਿ ਅਸੀਂ ਪੂਰੀ ਤਿਆਰੀ ਦੇ ਵਿੱਚ ਹਾਂ, ਪੂਰੀ ਤਿਆਰੀ 'ਚ ਹਾਂ, ਅਸੀਂ ਪਿੱਛੇ ਹਟਣ ਵਾਲੇ ਨਹੀਂ। ਜੇਕਰ ਅਸੀਂ ਸਾਡੇ ਸਿੱਖ ਇਤਿਹਾਸ ਦੇ ਵਿੱਚ, ਸਿੱਖ ਧਰਮ ਦੇ ਵਿੱਚ ਅਸੀਂ ਸੀਸ ਕਟਾ ਸਕਦੇ ਹਾਂ ਤੇ ਅਸੀਂ ਉਹਨਾਂ ਦੇ ਵਾਰਸ ਹਾਂ। ਅੱਜ ਵੀ ਜੇਕਰ ਸਰਕਾਰ ਚਾਹੂਗੀ ਤਾਂ ਅਸੀਂ ਮੌਤ ਗਲੇ ਲਾ ਸਕਦੇ ਹਾਂ, ਅਸੀਂ ਆਪਣੀ ਕੁਰਬਾਨੀ ਦੇ ਸਕਦੇ ਹਾਂ, ਅਸੀਂ ਆਪਣਾ ਪਿੱਛਾ ਨਹੀਂ ਮੁੜਾਂਗੇ।
ਤਾਂ ਵੀ ਜਿਵੇਂ ਗੱਲ ਕਰੀਏ, ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਵੀ ਬੈਰੀਕੇਡਿੰਗ ਹੋਈ ਸੀਗੀ, ਵੱਡੇ ਪੱਧਰ ਦੇ ਉੱਪਰ ਜਿਹੜੀਆਂ ਫੋਰਸਾਂ ਸੀਗੀਆਂ ਉਹ ਲਾਈਆਂ ਹੋਈਆਂ ਸੀ। ਹੁਣ ਵੀ ਉਸੇ ਤਰੀਕੇ ਦੇ ਨਾਲ ਫੋਰਸਾਂ ਲਾਈਆਂ ਹੋਈਆਂ ਨੇ। ਕੰਕਰੀਟ ਦੀਆਂ ਜਿਹੜੀਆਂ ਕੰਧਾਂ ਨੇ ਉਹ ਖੜੀਆਂ ਕਰ ਦਿੱਤੀਆਂ ਗਈਆਂ ਨੇ, ਖਨੌਰੀ border ਤੇ ਵੀ, shambhu border ਤੇ ਵੀ, ਇੱਧਰ ਡੱਬਵਾਲੀ ਵੀ।
ਸੋ ਇੱਥੋਂ ਨਿਸ਼ਾਨੀ ਹੈਗੀ ਜਿਹੜੀ ਜ਼ਬਰ ਦੀ, ਕਿ ਜਿਹੜਾ ਕੋਈ ਮਤਲਬ ਜ਼ਬਰ ਕਰਨ ਵਾਲਾ ਮਨੁੱਖ ਹੁੰਦਾ ਹੈ ਉਹਦਾ ਅਖੀਰ ਨੂੰ ਅੰਤ ਹੁੰਦਾ ਹੈ। ਉਹ ਇਹ ਨਿਸ਼ਾਨੀ ਹੈ ਕਿ ਅੱਜ ਚਾਹੀਦਾ ਕੀ ਸਾਡੀ ਸਰਕਾਰ ਨੂੰ ਕਿ ਜਿਹੜੇ ਇੱਕ ਜਮਾਤ ਹੈ ਖੇਤੀ ਪੈਦਾ ਕਰਨ ਵਾਲੀ, ਉਹ ਪੂਰੇ ਸਮਾਜ ਦਾ ਪੇਟ ਭਰਦੀ ਹੈ, ਅੱਜ ਉਹ ਫਾਹਾ ਲੈ ਰਹੇ ਨੇ ਤੇ ਸਾਡੀ ਉਹ ਸਰਕਾਰ ਜਿਹੜੀ ਸਰਕਾਰ ਨੇ ਬਿਨਾਂ ਕਿਸੇ ਗੱਲ ਦੇ, ਬਿਨਾਂ ਕਿਸੇ ਕਾਰਨ ਕਰੋੜਾਂ ਰੁਪਇਆ ਰੋਡਾਂ ਦੇ ਉੱਤੇ ਸਾਡੇ ਕਿਸਾਨ ਨੂੰ ਸਿਰਫ ਰੋਕਣ ਦੀ ਖਾਤਰ ਕਰੋੜਾਂ ਰੁਪਇਆ ਬਰਬਾਦ ਕਰਤਾ। ਬਰਬਾਦ ਕਿਹਦੀ ਖਾਤਰ ਕੀਤਾ ਕਿ ਇੱਕ ਚੰਦ ਲੋਕ ਜਿਹੜੇ 5-7 ਉਹਨਾਂ ਦੇ ਖਾਤਰ ਜਿਹੜੇ ਕਿਸਾਨ ਜਮਾਤ ਪਤਾ ਨਹੀਂ ਕਿੰਨੇ ਸਮਾਜ ਦਾ ਜਿਹੜਾ ਪੇਟ ਭਰ ਰਿਹਾ ਉਹ ਖੁਦ ਆਪਣੇ ਮਰਨ ਲਈ ਮਜਬੂਰ ਹੋ ਰਿਹਾ ਹੈ। ਜੇ ਇਹੀ ਪੈਸਾ ਸਾਡੇ ਇਸ ਕਿਸਾਨ ਜਮਾਤ ਨੂੰ ਰਾਹਤ ਦੇ ਤੌਰ ਤੇ ਵੰਡਿਆ ਜਾ ਸਕਦਾ ਸੀ ਤੇ ਵੰਡ ਸਕਦੇ ਸੀ, ਇਹ ਇਖਤਿਆਰ ਨਹੀਂ ਕੀਤਾ। ਉਹ ਕੁਝ ਚੰਦ ਲੋਕਾਂ ਲਈ ਇਹ ਉਸ ਪਾਸੇ ਨੂੰ ਜਿਹੜਾ ਪੈਸਾ ਬਰਬਾਦ ਕਰਕੇ ਤੇ ਉਸ ਪਾਸੇ ਨੂੰ ਆਪਣਾ ਹਾਸਲ ਕਰਨਾ ਚਾਹੁੰਦੇ ਆ ਕੁਛ ਨਾ ਕੁਛ।
ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਕਿਹਾ ਗਿਆ ਸੀ, ਖਾਲਿਸਤਾਨੀ ਵੀ ਦੱਸਿਆ ਗਿਆ ਕਿਸਾਨਾਂ ਨੂੰ, ਰੋਡ ਜੀਬੀ ਵੀ ਦੱਸਿਆ ਗਿਆ, ਬਥੇਰੀਆਂ ਚੀਜ਼ਾਂ, ਕਹਿੰਦੇ ਅਰਬਨ ਨੈਕਸਲਾਈਟ ਆ ਗਏ, ਇੱਥੇ ਤਾਂ ਆ ਕੇ ਬਹਿ ਗਏ, ਕਹਿੰਦੇ ਇਹ ਤਾਂ ਇਹਨਾਂ ਦਾ ਕੰਮ ਹੀ ਆ ਹੈ। ਜੇ ਐਤਕੀ ਇਹੋ ਜਿਹੇ ਟੈਗ ਦੇਣਗੇ, ਇਹੋ ਜਿਹੀਆਂ ਗੱਲਾਂ ਕਰਨਗੇ ਨੈਸ਼ਨਲ ਮੀਡੀਆ ਖਾਸ ਕਰਕੇ?
ਸੋ ਦੇਖੋ, ਸਾਡੀ ਤਾਂ ਹੈਗਾ ਵੀ ਅਸੀਂ ਇੱਕ ਸ਼ਾਂਤਮਈ ਅੰਦੋਲਨ ਕਰਨ ਵਾਲੇ ਲੋਕ ਆਂਗੇ, ਅਸੀਂ ਭੜਕਣ ਵਾਲੇ ਨਹੀਂ, ਅਸੀਂ ਘਬਰਾਉਣ ਵਾਲੇ ਨਹੀਂ। ਪਿੱਛੇ ਵੀ ਸਰਕਾਰ ਨੇ ਸਾਡੇ ਤੇ ਜਿਹੜੇ ਟੈਗ ਲਾਏ ਨੇਗੇ, ਕੋਈ ਕਸਰ ਨਹੀਂ ਛੱਡੀ। ਚਾਹੇ ਜੋ ਨਿਸ਼ਾਨਾ ਹੈ, ਉਸ ਨਿਸ਼ਾਨੇ ਤੇ ਉਸ ਨਿਸ਼ਾਨੇ ਨੂੰ ਹਾਸਲ ਕਰਨ ਲਈ, ਉਸ ਟੀਚੇ ਦੇ ਆਪਣੀ ਮੰਜ਼ਿਲ ਦੇ ਉੱਤੇ ਚੜ੍ਹਨ ਲਈ ਅਸੀਂ ਅੱਜ ਵੀ ਪੂਰੇ ਤੌਰ ਤੇ ਤਿਆਰ ਆਂਗੇ। ਤੁਸੀਂ ਦੇਖ ਰਹੇ ਹੋ ਮੰਡੀ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਤੋਂ ਸਾਡੇ ਟਰੈਕਟਰ ਟਰਾਲੀਆਂ ਆਪਣਾ ਲਗਭਗ, ਜੇ ਅਸੀਂ ਉਦੋਂ ਮੈਸੇਜ ਦਿੱਤਾ ਸੀ ਕਿ 6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰਕੇ ਲੈ ਕੇ ਜਾਣਾ ਹੈ, ਤੇ ਮੈਨੂੰ ਲੱਗਦਾ ਹੁਣ ਤਾਂ ਸਾਡੇ ਕਿਸਾਨ ਜਿਹੜੇ ਨਾ, ਜਿਹੜਾ ਸਾਡੇ ਰਸੋਈ ਦਾ ਜੋ ਸਾਜੋ ਸਮਾਨ ਰਸੋਈ ਦਾ ਜਿਹੜਾ ਸਾਡੇ ਇੱਕ ਘਰ ਦੇ ਵਿੱਚ ਔਰਤ ਨੂੰ ਚਾਹੀਦਾ, ਉਹ ਸਾਰਾ ਰਸੋਈ ਦਾ ਸਮਾਨ ਸਾਡੇ ਪਿੰਡ ਦੇ ਵਿੱਚੋਂ ਸਾਡੇ ਕਿਸਾਨ ਭਰਾਵਾਂ ਨੇ ਸਾਨੂੰ ਇਕੱਠਾ ਕਰਕੇ ਦਿੱਤਾ ਸੀ, ਸਾਰਾ ਸਮਾਨ ਲੈ ਕੇ ਆਏ ਸੀ। ਅਸੀਂ ਇੱਥੇ ਜੇਕਰ ਸਰਕਾਰ ਨਾ ਮੰਨੀ, ਸਰਕਾਰ ਨੇ ਸਾਡੀ ਗੱਲ ਤੇ ਅਮਲ ਨਾ ਕੀਤਾ, ਤਾਂ ਇੱਥੇ ਨਵੇਂ ਘਰ ਹੈ ਜਿਹੜੇ ਸਾਡੇ ਬਣਨਗੇ ਤੇ ਅਸੀਂ
ਘਰ ਉਸੇ ਤਰੀਕੇ ਨਾਲ ਬਣ ਜਾਣਗੇ ਫਿਰ, ਜਿਵੇਂ ਪਹਿਲਾਂ ਬਣਾਏ ਸੀ ਘਰ ਉੱਥੇ ਸਿੰਘੂ border ਤੇ ਲਾ ਲਈਏ, ਟਿੱਕਰੀ ਲਾ ਲਈਏ, ਕਮਰੇ ਬਣਾਉਂਗੇ
ਹਾਂ, ਇਹ ਉਸੇ ਤਰ੍ਹਾਂ ਤੇ ਉਸੇ ਤਰ੍ਹਾਂ ਸਾਡਾ ਜਿਹੜੇ ਮਕਾਨ ਬਣਨਗੇ, ਉਸੇ ਤਰ੍ਹਾਂ ਸਾਡੀ ਰਿਹਾਇਸ਼ ਹੋਊਗੀ, ਉਸੇ ਤਰ੍ਹਾਂ ਅਸੀਂ ਅੰਦੋਲਨ ਲੜਾਂਗੇ। ਸਮਾਂ ਸਾਨੂੰ ਕਿੰਨਾ ਵੀ ਲੱਗ ਜੇ, ਅਸੀਂ ਪਿੱਛੇ ਨਹੀਂ ਮੁੜਾਂਗੇ, ਅਸੀਂ ਪਿੱਛੇ ਨਹੀਂ ਜਾਵਾਂਗੇ। ਅਸੀਂ ਆਪਣੀ ਉਹ ਮੰਜ਼ਿਲ ਹੈ ਜਿਹੜੀ ਉਹਨੂੰ ਪ੍ਰਾਪਤ ਕਰਾਂਗੇ ਤੇ ਸਰਕਾਰ ਨੂੰ ਜਿਵੇਂ ਪਹਿਲਾਂ ਸਰਕਾਰ ਔਰ ਸਰਕਾਰ ਨੂੰ ਗੋਡੀ ਦਮ ਕਰਕੇ ਸਰਕਾਰ ਤੋਂ ਇੱਕ ਆਇਆ ਕਿ ਸਾਡੇ ਪ੍ਰਧਾਨ ਮੰਤਰੀ ਉਸ ਸਮੇਂ ਕਹਿ ਰਿਹਾ ਸੀ ਕਿ ਮੇਰੀ ਤਪੱਸਿਆ ਦੇ ਵਿੱਚ ਕੋਈ ਕਮੀ ਰਹਿ ਗਈ ਕਿ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ। ਅੱਜ ਵੀ ਉਹਦੀ ਬੁੱਧੀ ਭ੍ਰਿਸ਼ਟ ਹੈ। ਬੁੱਧੀ ਭ੍ਰਿਸ਼ਟ ਹੋਣ ਕਾਰਨ ਜਿਹੜੇ ਆਹ ਹੱਥ ਕੰਡੇ ਵਰਤ ਰਹੇ। ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਅੱਜ ਕਿਸਾਨ ਕਰ ਰਿਹਾ, ਸੁਸਾਈਡ ਕਰ ਰਿਹਾ, ਮਰਨ ਕਰਾ ਰਿਹਾ ਤੇ ਕੁਝ ਚੰਦ ਲੋਕਾਂ ਲਈ ਅਰਬਾਂ ਰੁਪਇਆ ਸਾਡਾ ਬਰਬਾਦ ਕਰ ਰਿਹਾ। ਸਾਡੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਟੈਕਸ ਜਾ ਰਿਹਾ ਸਰਕਾਰ ਨੂੰ, ਉਹ ਟੈਕਸ ਦੀ ਦੁਰਵਰਤੋਂ ਕਰ ਰਿਹਾ।
ਤਾਂ ਰੋਡ ਮੈਪ ਕੀ ਰਹਿਣ ਵਾਲਾ ਇੱਥੋਂ? ਮੰਨ ਲਓ ਖਨੌਰੀ border ਜੇ ਨਹੀਂ ਲੰਘਣ ਦਿੰਦੇ ਫੇਰ ਕੀ ਕਰੋ? ਕਿਉਂਕਿ ਅੱਗੇ ਫੋਰਸਾਂ ਤਾਂ ਉਹਨਾਂ ਨੇ ਲਾਈਆਂ ਹੋਈਆਂ ਰੋਕਣ ਵਾਸਤੇ।
ਸਾਡੇ 365 ਹੈ, ਜੇ ਕਹਿਣਾ ਹੋਵੇ ਹਰਿਆਣੇ 'ਚ ਡੱਬਵਾਲੀ ਹੈ, ਇੱਧਰ ਖਨੌਰੀ ਹੈ, ਇੱਧਰ ਸ਼ੰਭੂ ਹੈ, ਇਸ ਸਾਈਡ ਦੇ ਉੱਤੇ
144 ਧਾਰਾ ਲੱਗੀ ਹੋਈ ਆ ਹਰਿਆਣੇ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ ਵੀ, delhi ਦੇ ਵਿੱਚ ਵੀ।
ਅਸੀਂ ਜਿਹੜਾ ਟੀਚਾ ਉਹਨੂੰ ਪੂਰਾ ਕਰਾਂਗੇ, ਭਾਵੇਂ ਉਹਨਾਂ ਨੇ ਬੈਰੀਅਰ ਲਾਈਨ, ਭਾਵੇਂ ਉਹਨਾਂ ਨੇ ਸੀਆਰਪੀ ਲਾਈ ਹੈ, ਭਾਵੇਂ ਆਰਮੀ ਲਾਈ ਹੈ, ਜੋ ਉਹਨਾਂ ਨੇ ਆਪਣੀ ਤਾਕਤ ਦੀ ਵਰਤੋਂ ਕਰਨੀ ਹੈ ਉਹ ਕਰ ਚੁੱਕੀ ਹੈ। ਪਰ ਸਾਡੇ ਮੁਤਾਬਕ ਸਰਕਾਰ ਡਰੀ ਹੋਈ ਹੈ, ਸਾਡੇ ਮੁਤਾਬਕ ਸਰਕਾਰ ਘਬਰਾਈ ਹੋਈ ਹੈਗੀ ਕਿ ਆ ਜਿਹੜੇ ਕਿਸਾਨ ਭਾਈਚਾਰਾ ਹੈ ਇਹ ਸਾਨੂੰ ਢਾਊਗਾ। ਉਹ ਆਪਣਾ ਡਰ ਦੇ ਵਿੱਚ ਹੀ ਆ ਸਾਰਾ ਕੁਝ ਕਰ ਰਹੇ ਨੇ ਤੇ ਅਸੀਂ ਸਾਡਾ ਦਿਲ ਥਾਂ ਹੈ, ਅਸੀਂ ਆਪਣੇ ਉਸ ਜਿਹੜਾ ਜਿਵੇਂ ਸਿਆਣੇ ਕਹਿੰਦੇ ਨੇ ਕਿ ਮੌਲਾ ਬਲਦ ਜਿਹੜਾ ਉਗਾਲਾ ਕਰਦਾ ਆਰਾਮ ਨਾਲ ਚੱਲਿਆ ਜਾਂਦਾ ਹੈਗਾ, ਭਾਵੇਂ ਉਹਨੂੰ ਕੋਈ ਥਕੇਵਾ ਨਹੀਂ ਆਉਂਦਾ। ਅਸੀਂ ਉਸ ਕਿਸਮ ਚੋਂ ਆ ਕਿ ਸਾਨੂੰ ਕੋਈ ਥਕੇਵਾ ਨਹੀਂ, ਅਸੀਂ ਅੱਕਦੇ ਨਹੀਂ, ਅਸੀਂ ਥੱਕਦੇ ਨਹੀਂ। ਅਸੀਂ ਉਹਨਾਂ ਦੀਆਂ ਜਿਹੜੀਆਂ ਰੋਕਾਂ ਲਾਈਆਂ ਹੋਈਆਂ, ਉਹਨਾਂ ਦੇ ਜਿਹੜੇ ਬੈਰੀਅਰ ਲਾਏ ਹੋਏ, ਉਹਨਾਂ ਨੂੰ ਤੋੜ ਕੇ ਲੰਘਾਂਗੇ,
ਬੈਰੀਅਰ ਤੋੜ ਕੇ ਲੰਘ ਜਾਓਗੇ ਅੱਗੇ?
ਅੱਗੇ ਲੰਘਾਂਗੇ।
ਅੱਗੇ ਕਿੱਥੇ ਜਾਣ ਦਾ ਪਲਾਨ ਆ? ਜੰਤਰ ਮੰਤਰ ਜਾਣ ਦਾ?
ਸਾਡਾ ਜਿਹੜਾ ਦੇਖੋ, ਸਾਡੀ ਸਰਕਾਰ ਨੇ ਸਾਡਾ ਜਿਹੜਾ ਟੀਚਾ ਜਾਂ ਸਾਡਾ ਜਿਹੜਾ ਨਿਸ਼ਾਨਾ ਹੈਗਾ, ਸਾਨੂੰ ਜਿਹੜੀ ਜਗ੍ਹਾ ਦਿੱਤੀ ਹੈ ਜੰਤਰ ਮੰਤਰ, ਕਿ ਜਿਹੜੇ ਧਰਨੇ ਲੱਗਣੇ ਨਾ, ਜਿਹੜੇ ਪ੍ਰੋਗਰਾਮ ਹੋਣਗੇ, ਉਹ ਜਗ੍ਹਾ ਜੰਤਰ ਮੰਤਰ ਹੈ। ਸਾਡਾ ਜੰਤਰ ਮੰਤਰ ਦਾ ਜਿਹੜਾ 13 ਤਰੀਕ ਦਾ ਐਲਾਨ ਕੀਤਾ ਹੋਇਆ ਕਿ ਅਸੀਂ ਜੰਤਰ ਮੰਤਰ ਜਾਣਾ ਹੈ। ਸਰਕਾਰ ਜੰਤਰ ਮੰਤਰ ਜਾਣ ਦਿੰਦੀ ਹੈ, ਨਹੀਂ ਜਾਣ ਦਿੰਦੀ, ਉੱਥੇ ਅਸੀਂ ਭਿੜਾਂਗੇ, ਉੱਥੇ ਅਸੀਂ ਭਿੜਾਂਗੇ, ਅਸੀਂ ਆਪਣੀ ਉਸ ਮੰਜ਼ਿਲ ਨੂੰ ਹਾਸਲ ਕਰਾਂਗੇ, ਅਸੀਂ ਜਾਵਾਂਗੇ। ਅਸੀਂ ਰਸਤੇ ਵੀ ਉਹੀ ਤਿਆਰ ਕੀਤੇ ਨੇ ਔਰ ਸਾਡੇ ਕੋਲੇ ਉਹੀ ਸਾਧਨ, ਉਹੀ ਸੰਦਨ, ਉਹੀ ਕਿਸਾਨ ਜਿਹੜੇ 13 ਮਹੀਨੇ ਪਹਿਲਾਂ ਉਹਨਾਂ ਹੀ ਰਸਤਿਆਂ ਰਾਹੀਂ ਉਹਨਾਂ ਹੀ ਬੈਰੀਅਰਾਂ ਨੂੰ, ਉਹਨਾਂ ਹੀ ਗੇਟਾਂ ਨੂੰ ਤੋੜ ਕੇ ਲੰਘਣਗੇ। ਸਰਕਾਰ ਨੇ ਉਦੋਂ ਕੀ ਕੁਛ ਨਹੀਂ ਕਰਿਆ। ਸਰਕਾਰ ਨੇ ਸਾਡੇ ਰੋਡ ਪੱਟੇ, ਖੱਡੇ ਪੱਟੇ, ਸਰਕਾਰ ਨੇ ਕਿਹੜੀ ਕਿਹੜੀ ਚੀਜ਼ ਨਹੀਂ ਕਰੀ, ਅੱਜ ਵੀ ਉਹ ਕੀਤੀ ਹੋਈ ਹੈ। ਹਰਿਆਣੇ ਦੇ ਵਿੱਚ ਇੱਥੋਂ ਤੱਕ ਹੈ ਕਿ ਸਾਡੇ ਜਿਹੜੇ ਤੇਲ ਪੰਪ ਵਾਲਿਆਂ ਨੂੰ ਰੋਕਿਆ ਹੋਇਆ ਹੈ, ਪੰਚਾਇਤਾਂ ਨੂੰ ਮੈਸੇਜ ਦਿੱਤਾ ਹੋਇਆ ਹੈ ਔਰ ਘਰ ਘਰ ਜਾ ਕੇ ਕਹਿ ਰਿਹਾ ਕਿ ਤੁਸੀਂ ਅੰਦੋਲਨ ਦੇ ਵਿੱਚ ਨਹੀਂ ਜਾਣਾ।
ਉਹਨਾਂ ਨੂੰ ਤਾਂ ਸਿੱਧਾ ਹੀ ਅਨਾਉਂਸਮੈਂਟਾਂ ਕਰਤੀਆਂ। ਉਹ ਕਹਿੰਦੇ, ਹਰਿਆਣੇ ਵਾਲੇ ਦੀ ਮੈਂ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ ਸਾਡੇ ਅਨਾਉਂਸਮੈਂਟਾਂ ਹੀ ਹੋ ਗਈਆਂ ਵੀ ਤੁਹਾਡੇ ਬੱਚਿਆਂ ਦੇ ਪਾਸਪੋਰਟ ਨੇ ਜਿਹੜੇ ਰੱਦ ਕਰ ਦਾਂਗੇ, ਪਰਚੇ ਪਾ ਦਾਂਗੇ, ਭਵਿੱਖ ਕਹਿੰਦੇ ਖਰਾਬ ਕਰ ਦਾਂਗੇ, ਉਹ ਦੱਸ ਰਹੇ ਸੀ ਇਸ ਤਰ੍ਹਾਂ।
ਸੋ ਦੇਖੋ, ਇਹ ਉਹੀ ਗੱਲ ਆ ਗਈ ਨਾ ਕਿ ਸਰਕਾਰ ਡਰੀ ਆਪਣਾ ਮਤਲਬ ਜਾਣੀ ਬਕੀ ਜਾਂਦੀ ਹੈ, ਹਰ ਕੁਝ ਬਕੀ ਜਾਂਦੀ ਹੈ। ਨਾ ਅਸੀਂ ਪਰਚਿਆਂ ਤੋਂ ਡਰਦੇ ਹਾਂ, ਨਾ ਅਸੀਂ ਲਾਠੀ ਤੋਂ ਡਰਦੇ ਹਾਂ, ਨਾ ਅਸੀਂ ਗੋਲੀ ਤੋਂ ਡਰਦੇ ਹਾਂ। ਸਮਝ ਗਏ ਕਿ ਨਹੀਂ? ਸਾਡਾ ਜਿਹੜਾ ਟੀਚਾ ਹੈ ਕਿ ਅਸੀਂ ਜਿਹੜੀਆਂ ਸਾਡੀਆਂ ਮੰਨੀਆਂ ਮੰਗਾਂ ਸਰਕਾਰ ਲਾਗੂ ਕਰੇ, ਜਿਹੜੀਆਂ ਮੰਗਾਂ ਨਵੀਆਂ ਨਾ ਉਹਨਾਂ ਨੂੰ ਮੰਨੇ। ਜਿਸ ਕਰਕੇ ਸਰਕਾਰ ਪਹਿਲਾਂ ਤਾਂ ਇਹ ਹੱਥ ਕੰਡੇ ਬਣਾ ਰਹੀ ਹੈ, ਦੂਜੇ ਪਾਸੇ ਸਾਡੇ ਨਾਲ ਗੱਲਬਾਤ ਕਰ ਰਹੀ ਹੈ। ਅੱਜ ਵੀ ਮੀਟਿੰਗ ਹੋਣੀ ਹੈਗੀ ਔਰ ਮੀਟਿੰਗ ਦੇ ਵਿੱਚੋਂ ਕੀ ਰਿਜ਼ਲਟ ਆਉਂਦਾ ਹੈ, ਉਹ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ। ਤੜਕੇ ਅਸੀਂ ਇੱਥੋਂ ਫੇਰ ਰਵਾਨਾ ਹੋਣਾ ਜੇਕਰ ਮੀਟਿੰਗ ਦੇ ਵਿੱਚੋਂ ਕੋਈ ਚੰਗਾ ਰਿਜ਼ਲਟ ਨਹੀਂ ਆਉਂਦਾ।
ਜੇ ਚੰਗਾ ਰਿਜ਼ਲਟ ਆ ਗਿਆ ਤਾਂ ਇੱਥੋਂ ਘਰਾਂ ਨੂੰ ਵਾਪਸ ਹੋ ਜਾਓਗੇ?
ਦੇਖੋ, ਜੇਕਰ ਸਾਡੀਆਂ ਮੰਗਾਂ ਮੰਨੀਆਂ ਗਈਆਂ, ਮੰਨੀਆਂ ਮੰਗਾਂ ਲਾਗੂ ਕਰਤੀਆਂ, ਜਿਹੜੀਆਂ ਮੰਗਾਂ ਅਸੀਂ ਨਵੀਆਂ ਐਡ ਕੀਤੀਆਂ ਉਹਨਾਂ ਨੂੰ ਮੰਨਿਆ ਜਾਂਦਾ ਹੈ, ਤਾਂ ਅਸੀਂ ਵਾਪਸੀ ਹੈ ਜਿਹੜੀ ਜੇਤੂ ਰੈਲੀ ਕਰਕੇ ਨਿਕਲਾਂਗੇ। ਐ ਨਹੀਂ ਕਿ ਅਸੀਂ ਵਾਪਸ ਮਤਲਬ ਜਾਣੀ ਉਹ ਮੁੜ ਜਾਂਗੇ। ਅਸੀਂ ਆਪਣੀ ਜੇਤੂ ਰੈਲੀ ਕਰਕੇ ਕਿ ਸਾਡੀ ਸਰਕਾਰ ਸਾਡੀਆਂ ਮੰਗਾਂ ਲਾਗੂ ਕਰੇ, ਸਾਡੀ ਸਰਕਾਰ ਨੇ ਨਵੀਆਂ ਮੰਗਾਂ ਸਾਡੀਆਂ ਮੰਨ ਲਈਆਂ, ਇਸ ਕਰਕੇ ਹੁਣ ਅਸੀਂ ਆਪਣਾ ਜਿਹੜਾ ਜਿਵੇਂ ਪਹਿਲਾਂ ਸਾਡਾ ਜਿਹੜਾ ਅੰਦੋਲਨ ਸੀ ਉਹਨੂੰ ਪੋਸਟਪੋਨ ਕਰਕੇ ਆਏ ਸੀ, ਨਾ ਕਿ ਅਸੀਂ ਸਮਾਪਤ ਕਰਕੇ ਆਏ ਸੀ।
ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਵੀ ਜੇ ਮੰਗਾਂ ਮੰਨੀਆਂ ਗਈਆਂ ਤਾਂ ਵਾਪਸ ਮੁੜ ਜਾਂਗੇ, ਪਰ ਜਿਸ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੈ, ਜਿਸ ਤਰੀਕੇ ਦੇ ਨਾਲ ਫੋਰਸਾਂ ਲਾਈਆਂ ਗਈਆਂ ਨੇ, ਕੀ ਲੱਗਦਾ ਮੰਗਾਂ ਮੰਨੀਆਂ ਜਾਣਗੀਆਂ?
ਸੋ ਦੇਖੋ, ਅੱਜ ਮੈਚ ਪਿਆ ਹੋਇਆ ਹੈਗਾ, ਅੱਜ ਮੈਚ ਪਿਆ ਹੋਇਆ ਹੈ। ਇੱਕ ਪਾਸੇ ਤਾਂ ਸਾਡੀ ਕਿਸਾਨ ਜਮਾਤ ਹੈ, ਇੱਕ ਪਾਸੇ ਸਾਡੀ ਕਿਸਾਨ ਜਮਾਤ ਨੇ ਜਿਨ੍ਹਾਂ ਨੂੰ ਪਾਵਰ ਦਿੱਤੀ ਹੋਈ ਹੈ ਉਹ ਹੈ। ਤੇ ਜਦੋਂ ਮੈਚ ਪਿਆਗਾ, ਜਦੋਂ ਖਾੜੇ 'ਚ ਨਿਕਲਾਂਗੇ, ਫਿਰ ਉਦੋਂ ਪਤਾ ਲੱਗੂਗਾ ਕਿ ਮੈਚ ਦੇ ਵਿੱਚ ਹਾਰਦਾ ਕੌਣ ਹੈ ਤੇ ਜਿੱਤਦਾ ਕੌਣ ਹੈ। ਇਹ ਹੈ।
ਗੱਡੀਆਂ ਦੇ ਸਿੰਗ ਫਸ ਗਏ, ਕੋਈ ਨੇਤਰੂ ਵਡੇਵੇਂ ਖਾਣੀ।
ਇਹ ਖੜੇ ਨੇ ਬਾਣੀ, ਕਿਉਂਕਿ ਇਤਿਹਾਸ ਹੈ, ਪਹਿਲਾਂ ਦੱਸਿਆ ਕਿ ਸਾਡਾ ਸਿੱਖ ਧਰਮ ਦਾ, ਸਿੱਖ ਕੌਮ ਦਾ ਇਤਿਹਾਸ ਹੈ ਕਿ ਪੰਜਾਬ ਦੇ ਵਿੱਚੋਂ ਚੰਗਿਆੜੀ ਹੈ ਜਿਹੜੀ ਉੱਠੀ, ਉਹ ਅਖੀਰ ਦੇ ਉੱਤੇ ਜਾ ਕੇ ਸਮਾਪਤ ਹੁੰਦੀ ਹੈਗੀ। ਔਰ ਸਾਡਾ ਸਿੱਖ ਇਤਿਹਾਸ ਹੈ ਕਿ ਅਸੀਂ ਗੋਲੀ ਤੋਂ ਨਹੀਂ ਡਰਦੇ, ਅਸੀਂ ਡਾਂਗ ਤੋਂ ਨਹੀਂ ਡਰਦੇ, ਅਸੀਂ ਪਰਚੇ ਤੋਂ ਨਹੀਂ ਡਰਦੇ, ਅਸੀਂ ਜੇਲ੍ਹ ਤੋਂ ਨਹੀਂ ਡਰਦੇ। ਠੀਕ ਹੈ, ਜਿਹੜੇ ਸਾਡੇ ਮੰਨ ਲਓ ਬੈਰੀਅਲਾਂ ਤੇ ਜਾਂ ਜਿਹੜੇ ਦੀਵਾਰਾਂ ਕਰਕੇ ਖੜਾਏ ਨੇਗੇ, ਉਹ ਕਿਹਦੇ ਬੱਚੇ ਨੇ? ਉਹ ਸਾਡੇ ਹੀ ਬੱਚੇ ਨੇਗੇ। ਜੇਕਰ ਉਹ ਆਰਮੀ 'ਚ ਨਾ, ਇੱਕ ਪਾਸੇ ਕਿਸਾਨ ਸਮਾਜ ਨੂੰ ਅਨਾਜ ਪੈਦਾ ਕਰਕੇ ਦੇ ਰਿਹਾ, ਦੂਜੇ ਪਾਸੇ ਸਾਡੇ ਕਿਸਾਨ ਤੇ ਮਜ਼ਦੂਰ ਦਾ ਬੇਟਾ ਜਿਹੜਾ ਔਰ ਰਫਲ ਚੱਕ ਕੇ border ਦੇ ਉੱਤੇ ਆਪਣਾ ਪਹਿਰਾ ਦੇ ਰਿਹਾ, ਉਹ ਸਾਡੇ ਨੇਗੇ। ਪਰ ਜਿਹੜੀ ਸਰਕਾਰ ਹੈ ਉਹ ਸਾਡੇ ਵੀ ਦੁਰਵਰਤੋਂ ਕਰ ਰਹੀ ਹੈ ਤੇ ਸਾਡੇ ਬੱਚਿਆਂ ਦੀ ਵੀ ਦੁਰਵਰਤੋਂ ਕਰ ਰਹੀ ਹੈ। ਸੋ ਇਹ ਗਲਤ ਕਰ ਰਹੀ ਹੈ। ਸੋ ਇਹ ਗਲਤ ਕਿੰਨਾ ਕੁ ਚਿਰ ਚੱਲੂਗਾ? ਜਿਹੜੇ ਬੱਚੇ ਸਾਡੇ ਖੜੇ ਨੇਗੇ ਉਹ ਸਾਡੇ ਵਾਲੇ ਪਾਲੇ 'ਚ ਖੜਨਗੇ, ਉਧਰਲੇ ਪਾਸੇ ਨਹੀਂ ਖੜਨਗੇ।
ਤਾਂ ਦੇਖ ਸਕਦੇ ਹੋ ਤੁਸੀਂ, ਕਿਸਾਨ ਨੇ ਜਿਹੜੇ ਕਹਿੰਦੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ, ਭਾਵੇਂ ਸਰਕਾਰ ਪਰਚਿਆਂ ਦੇ ਡਰ ਦਵੇ, ਭਾਵੇਂ ਗੋਲੀ ਦਾ ਡਰ ਦਵੇ, ਭਾਵੇਂ ਕੋਈ ਡਰ ਦਵੇ, ਕਹਿੰਦੇ ਜੇ ਤਾਂ ਮੰਗਾਂ ਮੰਨੀਆਂ ਜਾਂਦੀਆਂ ਨੇ ਫਿਰ ਤਾਂ ਜੇਤੂ ਰੈਲੀ ਕਰਕੇ ਘਰਾਂ ਨੂੰ ਵਾਪਸ ਜਾਵਾਂਗੇ, ਨਹੀਂ ਸਿੱਧਾ ਜੰਤਰ ਮੰਤਰ ਨੂੰ ਜਾਣਾ ਹੀ ਜਾਣਾ। ਜਿਸ ਤਰੀਕੇ ਦੇ ਨਾਲ ਵੀ ਮਰਜ਼ੀ ਸਰਕਾਰ ਕਰ ਲਵੇ ਜਾਂ ਫੋਰਸਾਂ ਜਿਸ ਤਰੀਕੇ ਨਾਲ ਮਰਜ਼ੀ ਲਾ ਲਓ, ਕਹਿੰਦੇ ਅਸੀਂ ਪਹੁੰਚਾਂਗੇ ਹੀ ਪਹੁੰਚਾਂਗੇ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Sangrur.